ਤਾਜ਼ੇ ਸੂਏ ਹੋਏ ਪਸ਼ੂ ਕਾਫੀ ਗਿਣਤੀ ਦੇ ਵਿੱਚ ਨੇ। ਪੰਜਾਬ ਦੀ ਇੱਕ ਮਸ਼ਹੂਰ ਮੰਡੀ ਧਨੌਲਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦੀ ਹੈ, ਜਿੱਥੇ ਕਿ ਪੰਜਾਬ, ਹਰਿਆਣਾ, ਹਿਮਾਚਲ ਆਦਿ ਤੋਂ ਦੂਰੋਂ ਦੂਰੋਂ ਲੋਕ ਆਪਣੇ ਪਸ਼ੂ ਡੰਗਰ ਵੇਚਣ ਅਤੇ ਖਰੀਦਣ ਦੇ ਲਈ ਆਉਂਦੇ ਨੇ। ਜਿੱਥੇ ਕਿ ਹਜ਼ਾਰਾਂ ਪਸ਼ੂ ਡੰਗਰ ਵੇਚਣ ਖਰੀਦਣ ਦੇ ਲਈ ਲਿਆਂਦੇ ਤੇ ਕਈ ਹਜ਼ਾਰਾਂ।
ਦਫ਼ਤਰ ਲਿਖਾਈ ਕਰਾ ਲਓ।
ਧੰਨਵਾਦ ਜੀ।
ਚੈਕਿੰਗ ਸਟਾਫ ਹਰ ਦੌਣੀ ਦੇ ਉੱਤੇ ਜਾ ਕੇ ਚੈੱਕ ਕਰੋ। ਤੋਂ ਦੁੱਧ ਨਾ ਦਿੱਤਾ ਤੂੰ ਮੈਨੂੰ ਵੀਹ ਦੇ ਦੀ ਹੋਰ। ਐਂਟਰੀ ਪਰਚੀ ਖਰੀਦਦਾਰ ਨੂੰ ਨਾ ਦੇਵੇ।
ਇਸ ਵਾਰ ਕਿੰਨੀ ਕੁ ਭਰੀ ਲੱਗਦੀ ਹੈ ਜੀ ਮੰਡੀ?
ਬਹੁਤ ਮੰਡੀ 'ਚ ਮਾਲ ਆਇਆ ਜੀ ਅੱਜ।
ਅੱਛਾ ਜੀ, ਤਾਜ਼ੇ ਸੂਏ ਪਸ਼ੂ ਪਹਿਲਾਂ ਨਾਲੋਂ ਪਿਛਲੀ ਵਾਰ ਨਾਲੋਂ ਜ਼ਿਆਦਾ ਲੱਗਦੇ?
ਹਾਂ।
ਵੇਚਣ ਵਾਲਾ ਆਪਣੀ ਐਂਟਰੀ ਪਰਚੀ ਖਰੀਦਦਾਰ ਨੂੰ ਨਾ ਦੇਵੋ। ਇਹ।
ਪਸ਼ੂ ਮੰਡੀ ਧਨੌਲਾ, ਜ਼ਿਲ੍ਹਾ ਬਰਨਾਲਾ ਵਿੱਚ ਬਹੁਤ ਵੱਡੇ ਪੱਧਰ ਤੇ ਪਸ਼ੂ ਨੇ ਜਿਹੜੇ ਇੱਥੇ ਵੇਚਣ ਦੇ ਲਈ, ਖਰੀਦਣ ਦੇ ਲਈ, ਵੇਚ ਵੱਟ ਕਰਨ ਲਈ ਲਿਆਂਦੇ ਜਾਂਦੇ ਨੇ।